ਸੋਹਣਿਓ, ਕੀ ਹਾਲ ਚਾਲ ਆ? ਆਪਣੀ ਗੁੱਡ ਮਾਰਨਿੰਗ ਹੋਈ ਅੱਜ ਨਗਰ ਕੀਰਤਨ ਤੋਂ। ਲਓ ਜੀ, ਪੈਰ ਢੱਕ ਲਈਏ। ਵਾਹਿਗੁਰੂ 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 ਵਾਹਿਗੁਰੂ। ਬਹੁਤ ਹੀ ਸੋਹਣਾ ਨਗਰ ਕੀਰਤਨ, ਬਹੁਤ ਹੀ ਜ਼ਿਆਦਾ ਸੋਹਣਾ। ਸ਼ਹੀਦੀ ਦਿਨ ਚੱਲ ਰਹੇ ਨੇ ਤੇ ਨਗਰ ਕੀਰਤਨ ਨਿਕਲ ਰਹੇ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਦੀ ਫੌਜ ਜਕਾਰੇ ਲਾਉਂਦੀ ਆਉਂਦੇ ਖੰਡੇ, ਗੁਰੂ ਦੀ ਫੌਜ ਜਕਾਰੇ ਲਾਉਂਦੀ। ਗੁਰੂ ਦੀ ਫੌਜ, ਲਾਡਲੀ ਫੌਜ ਦੇਖੋ, ਲਾਡਲੀਆਂ ਫੌਜਾਂ। ਜਾਵੇ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਬਹੁਤ ਹੀ ਸੋਹਣਾ ਨਗਰ ਕੀਰਤਨ ਜੀ। ਪੰਜ ਪਿਆਰੇ ਜੀ, ਤੇ ਇੱਧਰ ਮਸ਼ੀਨ ਲੱਗੀ ਹੋਈ ਆ ਫੁੱਲ ਸਿੱਟਣ ਵਾਲੀ। ਵਾਹਿਗੁਰੂ ਵਾਹਿਗੁਰੂ ਜੀ। ਲਓ ਜੀ, ਗੁਰੂ ਜੀ ਦੀ ਪਾਲਕੀ ਸਾਹਿਬ ਆ ਚੁੱਕੀ ਆ। ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਲਓ ਜੀ, ਖਤਮ ਹੋ ਚੁੱਕਿਆ ਨਗਰ ਕੀਰਤਨ ਇੱਥੇ। ਆ ਪਿੱਛੇ ਆ ਗਈਆਂ ਦੁਕਾਨਾਂ, ਗੁਬਾਰੇ ਬਲਬਲੇ ਲਈ ਆਉਂਦੇ ਆ। ਵਾਹਿਗੁਰੂ ਸੱਚਾ ਪਾਤਸ਼ਾਹ, ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰੀ। ਵਾਹਿਗੁਰੂ ਵਾਹਿਗੁਰੂ। ਲਓ ਜੀ, ਖਤਮ ਹੋ ਚੁੱਕਿਆ ਨਗਰ ਕੀਰਤਨ ਇੱਥੇ। ਆ ਪਿੱਛੇ ਆ ਗਈਆਂ ਦੁਕਾਨਾਂ, ਗੁਬਾਰੇ ਬਲਬਲੇ ਲਈ ਆਉਂਦੇ ਆ। ਵਾਹਿਗੁਰੂ ਸੱਚਾ ਪਾਤਸ਼ਾਹ, ਗਲਤੀਆਂ ਭੁੱਲਾਂ ਚੁੱਕਾਂ ਮਾਫ। ਲਓ ਜੀ, ਸਤਨਾਮ ਸ੍ਰੀ ਵਾਹਿਗੁਰੂ। ਨਗਰ ਕੀਰਤਨ ਆਉਂਦਾ ਹੋਇਆ ਆਪਣੀ ਚੜ੍ਹਦੀ ਸਵੇਰ ਦੇ ਨਾਲ ਨਗਰ ਕੀਰਤਨ ਆ ਰਿਹਾ ਆ। ਜੈ ਹੋ ਬਾਬਾ ਜੀ, ਜੈ ਹੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਹਮਣੇ ਕਾਰਾਂ ਆਉਂਦੀਆਂ ਹੋਈਆਂ। ਸ਼ਹੀਦੀ ਦਿਨਾਂ ਵਿੱਚ ਹੁਣ ਨਗਰ ਕੀਰਤਨ ਸ਼ੁਰੂ ਹੋ ਗਏ ਨੇ।
ਓਹੋ।
ਢੋਲ ਤੇ ਡਗਾ ਵੱਜਦਾ ਹੋਇਆ, ਮੁੰਡੇ ਸੋਹਣੇ ਸੋਹਣੇ ਢੋਲ ਤੇ ਡਗਾ ਵਜਾਉਂਦੇ ਹੋਏ।
ਇੱਧਰ ਪੰਜ ਪਿਆਰੇ।
ਆਓ ਜੀ, ਇੱਥੋਂ ਸਟਾਰਟ ਹੋ ਗਏ ਬਾਬਾ ਜੀ। ਵਾਹਿਗੁਰੂ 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 ਵਾਹਿਗੁਰੂ। ਪਾਲਕੀ ਦੇਖੋ ਸਜਾਈ ਹੋਈ। ਆ ਗੱਡੀਆਂ ਲੱਗੀਆਂ ਹੋਈਆਂ ਨੇ ਮਗਰ, ਗੱਡੀਆਂ ਬਹੁਤ ਲੱਗੀ। ਨਗਰ ਕੀਰਤਨ ਜਾਂਦਾ ਹੋਇਆ, ਸਕੂਲ ਵਾਲੇ ਬੱਚੇ, ਵੱਡੇ ਗੁਰਦੁਆਰੇ ਸਾਹਿਬ ਚੱਲਿਆ ਵਾ। ਵਧੀਆ ਯਾਰ, ਇਤਿਹਾਸ ਦੱਸਣਾ ਚਾਹੀਦਾ ਜਵਾਕਾਂ ਨੂੰ, ਸਕੂਲਾਂ 'ਚ ਪੜ੍ਹਾਈ ਹੋਣੀ ਚਾਹੀਦੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਧੀਆ, ਏਦਾਂ ਸਾਰਿਆਂ ਨੂੰ ਜਵਾਕਾਂ ਨੂੰ ਦੱਸਣਾ ਚਾਹੀਦਾ ਵਾ, ਪੜ੍ਹਾਉਣਾ ਚਾਹੀਦਾ ਵਾ।
ਵਾਲੇ ਆਏ। ਵਾਹਿਗੁਰੂ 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 ਵਾਹਿਗੁਰੂ
ਵਾਲਾ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰਾ ਵਾਲਾ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ,
ਘੋੜਾ
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ,
ਗੁਰਾਂ ਦੇ ਨੀਲਾ ਘੋੜਾ,
ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜ ਸਜਾਏ ਜਾਮਾ ਵਾਲਾ ਪੈਣ ਕੇ।
ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ ਦਿਨ ਆ। ਇੱਕ ਸਕੂਲ ਦੀ ਗੱਲ ਬਹੁਤ ਵਧੀਆ ਲੱਗੀ ਵੀ ਸਕੂਲ ਦੇ ਬੱਚੇ ਆ ਨਾਲ ਸਾਰੇ ਨਗਰ ਕੀਰਤਨ ਦੇ। ਏਦਾਂ ਹੀ ਆਪਣੇ ਸਕੂਲਾਂ 'ਚ ਸਾਰਾ ਕੁਝ ਪੜ੍ਹਾਉਣਾ ਚਾਹੀਦਾ ਸਿੱਖੀ ਬਾਰੇ, ਫੇਰ ਹੀ ਉਹਨਾਂ ਨੂੰ ਪਤਾ ਲੱਗੂ ਗੁਰੂਆਂ ਬਾਰੇ। ਬਹੁਤ ਸੋਹਣਾ ਸੀਗਾ ਨਗਰ ਕੀਰਤਨ। ਵਾਹਿਗੁਰੂ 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 ਵਾਹਿਗੁਰੂ। ਆਪਾਂ ਪਹੁੰਚ ਚੁੱਕੇ ਹਾਂ ਦੁਕਾਨ ਤੇ, ਸਰਵਿਸ ਕਰਾਉਣ ਲੱਗੇ ਆ ਤੇ ਮੋਟਰਸਾਈਕਲ ਲਾਉਣ ਲੱਗੇ ਆ ਗਾਂਹ ਕਰਕੇ। ਆਹ ਦੇਖੋ, ਰਾਜ ਕਰੇਗਾ ਖਾਲਸਾ। ਲਾ ਦੀ ਅੰਕਲ ਉਰੇ। ਲਓ ਜੀ, ਅੱਜ ਦੀ ਰਾਤ ਸਮਾਪਤ ਹੁੰਦੀ ਆਪਣੀ ਨਗਰ ਕੀਰਤਨ ਤੇ। ਦਿਨ ਦੀ ਸ਼ੁਰੂਆਤ ਹੋਈ ਸੀ ਨਗਰ ਕੀਰਤਨ ਤੋਂ, ਰਾਤ ਦੀ ਵੀ ਸ਼ੁਰੂਆਤ ਨਗਰ ਕੀਰਤਨ ਤੇ ਖਤਮ ਹੋਊਗੀ ਆਪਣੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਿਹਰ ਕਰੀ ਦਾਤਿਆ ਸਾਰਿਆਂ ਤੇ, ਜਿੰਨੇ ਵੀ ਮੇਰੇ ਵੀਰ ਭਰਾ ਬਲੌਗ ਦੇਖਦੇ ਆ ਉਹਨਾਂ ਤੇ ਵੀ ਮਿਹਰ ਕਰੀ, ਮਿਹਰ ਭਰਿਆ ਹੱਥ ਆਪਣਾ ਸਿਰ ਤੇ ਰੱਖੀ ਸਾਰਿਆਂ ਦੇ ਸਿਰ ਤੇ। ਵਾਹਿਗੁਰੂ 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 ਵਾਹਿਗੁਰੂ।
ਲਓ ਜੀ, ਸਮਾਪਤੀ ਹੁੰਦੀ ਆ ਨਗਰ ਕੀਰਤਨ ਦੀ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।